श्री वाहे गुरु साहेब जी तना श्री महल्ला पहला ਕਾਹਾਂ ਕਾਗਦ ਮਨ ਪਰਵਾਣਾ ਸਿਰਕੇ ਲੇਖਾ ਨਾ ਪੜੈ ਇਆਣਾ ਕਾਹਾਂ ਕਾਗਦ ਮਾਨਾ ਪਰਵਾਣਾ के लेख ना पढ़े याना दरग घड़िया है, है तीन लेख का। खोटा काम ना आवे वेख ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੇ ਸਭ ਕੋਏ ਰਹਾਉ ਕਾਦੀ ਕੂੜ ਬੋਲ ਮਲ ਖਾਏ ब्राह्मण नाव जिया काए जोगी जुगतना जाने अंद तीन ओ जाड़े का बंद सो जोगी ਜੋ ਜੁਗਤ ਪਛਾਨੈ ਗੁਰ ਪ੍ਰਸਾਦੀ ਏਕੋ ਜਾਣੈ ਕਾਜੀ ਸੋ ਜੋ ਉਲਟੀ ਕਰੈ ਗੁਰ ਪ੍ਰਸਾਦੀ ਜੀਵਤ ਮਰ ਸੋ ਬ੍ਰਹਮਣ ਜੋ ਬ੍ਰਹਮ ਵਿਚਾਰ ਆਪ ਤਰੈ ਸਗਲੇ ਕੋਲ ਤਾਰ ਦਾਨਸ ਬੰਦ ਸੋਈ ਦਿਲ ਧੋਵੈ ਮੁਸਲਮਾਨ ਸੋਈ ਮਨ ਖੋਵੈ ਪੜਿਆ ਬੁੱਝੈ ਸੋ ਪਰਵਾਣ ਜੈਸਾ ਸਿਰ ਦਰਗਾਹ ਕਾਨੀ ਸਾਣਾ ਪੜਿਆ ਬੁੱਧ ਸੋ ਪਰਵਾਣ ਜੇਸਾ ਸਿਰ ਦਰਗਾਇ ਕਾ ਨੀ ਸਾਣ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਦਨੋ ਸ੍ਰੀ ਮਹੱਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੈ ਇਆਣਾ ਦਰਗਹ ਘੜੀਐ ਤੀਨੇ ਲੇਖ ਖੋਟਾ ਕਾਮ ਨਾ ਆਵੇ ਵੇਖ